ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ ਨਾ ਲੰਚ ਬਣਾਉਣ ਲੱਗੀ ਸੀਗੀ, ਆਫਿਸ ਲੰਚ ਜਾਣਾ ਸੀਗਾ ਤੇ ਮੈਂ ਕਿਹਾ ਤੁਹਾਨੂੰ ਨਾ ਪਹਿਲਾਂ ਕੈਨੇਡਾ ਦਾ ਇੱਕ ਹੋਰ ਰੰਗ ਵਿਖਾ ਦਾਂ। ਅੱਜ ਸਾਡੇ ਦੋ ਦਿਨ ਹੋ ਗਏ ਮੀਂਹ ਨਹੀਂ ਪਿਆ, ਪਰ ਸਾਡੇ ਨਾ ਧੁੰਦ ਬਹੁਤ ਹੈ। ਦੇਖੋ, ਦੂਰ ਤੱਕ ਕੁਛ ਨਹੀਂ ਵੇਖਦਾ ਹੈਗਾ, ਐਨ ਜਮਾਂ ਇੰਡੀਆ ਵਰਗਾ ਵੈਦਰ ਹੋਇਆ ਹੋਇਆ। ਇਸ ਵਾਰੀ ਸਨੋ ਨਹੀਂ ਆਈ, ਪਰ ਧੁੰਦ ਬਹੁਤ ਹੈ ਇੱਥੇ। ਸੋ ਮੈਂ ਨਾ ਬਣਾਉਣ ਲੱਗੀ ਸੀ ਲੰਚ ਤੇ ਮੈਂ ਨਾ ਕਰਡ ਰਾਈਸ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਕਿ ਮੈਂ ਮੈਂ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ। ਤੇ ਚਲੋ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਰੈਸਪੀ। ਰੈਸਪੀ ਬਣਾਉਣ ਦੇ ਲਈ ਆਪਾਂ ਨੂੰ ਚਾਹੀਦੇ ਨੇ ਚੌਲ ਤੇ ਨਾਲ ਹੀ ਆਪਾਂ ਨੂੰ ਚਾਹੀਦਾ ਦਹੀਂ ਤੇ ਥੋੜ੍ਹਾ ਜਿਹਾ ਦੁੱਧ ਤੇ ਨਾਲ ਹੀ ਆਪਾਂ ਨੂੰ ਤੜਕਾ ਇਹਨੂੰ ਤੜਕਾ ਲਾਉਣ ਵਾਸਤੇ ਆਪਾਂ ਨੂੰ ਚਾਹੀਦੇ ਮੂੰਗਫਲੀਆਂ, ਰਾਈ, ਕੜੀ ਪੱਤਾ ਤੇ ਹਿੰਗ ਤੇ ਉੱਪਰ ਪਾਉਣੇ ਚਾਹੀਦੇ ਨੇ ਅਨਾਰ। ਤੇ ਹੁਣ ਨਾ ਆਪਾਂ ਕੀ ਕਰਾਂਗੇ, ਆਪਾਂ ਨਾ ਮੈਂ ਰਾਈਸ ਮੇਰੇ ਕੋਲ ਪਏ ਸੀਗੇ, ਮੈਂ ਰਾਤੀ ਕੜੀ ਚੌਲ ਬਣਾਏ ਸੀਗੇ, ਸੋ ਮੈਂ ਉਹ ਵਾਲੇ ਚੌਲ ਯੂਜ਼ ਕੀਤੇ ਨੇ ਨਾ, ਠੰਡੇ ਸੀਗੇ, ਸੋ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਵਾਰਮ ਕਰ ਲਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲਾਂਗੇ ਦੁੱਧ, ਬਸ ਥੋੜ੍ਹਾ ਜਿਹਾ ਪਾਉਣਾ ਹੈ, ਇੱਕ ਦੋ ਤੋਂ ਤਿੰਨ ਚਮਚ, ਤਾਂ ਕਿ ਨਾ ਜੇ ਤੁਹਾਡਾ ਦਹੀਂ ਖੱਟਾ ਹੋਵੇ ਨਾ ਤੇ ਫਿਰ ਤੁਹਾਡੇ ਕਰਡ ਰਾਈਸ ਖੱਟੇ ਨਾ ਬਣਨ, ਫਿਰ ਬਿਲਕੁਲ ਸੌਫਟ ਸੌਫਟ ਬਣਨ। ਤੇ ਦੁੱਧ ਪਾਉਣ ਦਾ ਇੱਕ ਇਹ ਪਰਪਸ ਹੈ ਕਿ ਜਿਹੜੇ ਰਾਈ ਰਾਈਸ ਹੁੰਦੇ ਨੇ ਨਾ ਥੋੜ੍ਹੇ ਜਿਹੇ ਮਸ਼ੀ ਹੋ ਜਾਂਦੇ ਨੇ, ਥੋੜ੍ਹੇ ਜਿਹੇ ਨਾ ਜ਼ਿਆਦਾ ਵਧੀਆ ਲੱਗਦੇ ਨੇ ਖਾਣ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦਹੀਂ ਥੋੜ੍ਹਾ ਜਿਹਾ, ਦੁੱਧ ਦੇ ਨਾਲ ਹੀ ਆਪਾਂ ਦਹੀਂ ਪਾ ਦੇਣਾ। ਤੇ ਤੁਸੀਂ ਦੇਖੋ ਮੇਰਾ ਦਹੀਂ ਨਾ ਕਿੰਨਾ ਸੋਹਣਾ ਜੰਮਿਆ, ਜਮਾ ਬਿਲਕੁਲ ਬਰਫੀ ਦੇ ਪੀਸ ਵਾਂਗੂ ਕੱਟਿਆ ਜਾਂਦਾ ਹੈ। ਕਈਆਂ ਦਾ ਕਈਆਂ ਦੇ ਕਮੈਂਟ ਆਉਂਦੇ ਆ ਕਿ ਸਾਡਾ ਦਹੀਂ ਐਵੇਂ ਨਹੀਂ ਜੰਮਦਾ। ਸੋ ਦੇਖੋ ਮੇਰਾ ਦਹੀਂ ਨਾ ਬਹੁਤ ਸੋਹਣਾ ਜੰਮਦਾ, ਹਮੇਸ਼ਾ ਐਵੇਂ ਹੀ ਜੰਮਦਾ ਤੇ ਖੱਟਾ ਵੀ ਨਹੀਂ ਹੁੰਦਾ। ਮੋਸਟਲੀ ਕੋਈ ਕਹਿੰਦਾ ਮੇਰਾ ਦਹੀਂ ਖੱਟਾ ਹੁੰਦਾ, ਕੋਈ ਕਹਿੰਦਾ ਮੇਰਾ ਦਹੀਂ ਜੰਮਦਾ ਨਹੀਂ। ਇੱਥੇ ਕਿੰਨੀ ਠੰਡ ਹੈ, ਮੈਂ ਦੇਖੋ ਤੁਹਾਨੂੰ ਬਾਹਰ ਦਿਖਾਇਆ, ਪਰ ਮੇਰਾ ਦਹੀਂ ਐਵੇਂ ਹੀ ਜੰਮਦਾ। ਸੋ ਜੇ ਤੁਹਾਨੂੰ ਦਹੀਂ ਜਮਾਉਣ ਦੀ ਰੈਸਪੀ ਚਾਹੀਦੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਹੁਣ ਨਾ ਆਪਾਂ ਦੇਖੋ ਦਹੀਂ ਪਾ ਲਿਆ ਰਾਈਸ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਹੁਣ ਨਾ ਆਪਾਂ ਜਿਹੜੇ ਦਹੀਂ ਤੇ ਰਾਈਸ ਮਿਕਸ ਕੀਤੇ ਸੀ ਨਾ ਦੁੱਧ ਨਾਲ, ਉਹ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ ਢੱਕ ਕੇ, ਤਾਂ ਕਿ ਨਾ ਜਿਹੜਾ ਦੁੱਧ ਤੇ ਦਹੀਂ ਹੈ ਨਾ ਉਹ ਅੱਛੀ ਤਰ੍ਹਾਂ ਚੌਲ ਆਪਦੇ ਵਿੱਚ ਵੀ ਮਤਲਬ ਅਬਜ਼ੌਰਬ ਕਰ ਲੈਣ ਤੇ ਬਿਲਕੁਲ ਐਨ ਕਰੀਮੀ ਕਰੀਮੀ ਬਣ ਜਾਣ। ਤੇ ਇੱਕ ਮੇਕ ਸ਼ੋਰ ਕਰਿਓ, ਅਗਰ ਤੁਸੀਂ ਨਾ ਚੌਲਾਂ ਦੇ ਵਿੱਚ ਨਮਕ ਪਾਇਆ ਤਾਂ ਤੁਸੀਂ ਇਸ ਸਟੇਜ ਤੇ ਜਦੋਂ ਤੁਸੀਂ ਦਹੀਂ ਤੇ ਦੁੱਧ ਮਿਕਸ ਕਰਨੇ ਹੋ ਨਾ, ਉਦੋਂ ਤੁਸੀਂ ਖਾ ਕੇ ਦੇਖ ਲਓ ਕਿ ਤੁਹਾਨੂੰ ਕਿੰਨਾ ਕੁ ਨਮਕ ਚਾਹੀਦਾ। ਜੇ ਤਾਂ ਜ਼ਿਆਦਾ ਚਾਹੀਦਾ ਥੋੜ੍ਹਾ ਜਿਹਾ ਤਾਂ ਤੁਸੀਂ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਸਕਿਪ ਕਰ ਦਿਓ। ਸੋ ਹੁਣ ਆਪਾਂ ਇਹਨੂੰ ਲਿਡ ਲਾ ਕੇ ਢੱਕ ਕੇ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ ਤੇ ਹੁਣ ਆਪਾਂ ਤਿਆਰ ਕਰਾਂਗੇ ਤੜਕਾ। ਸੋ ਮੈਂ ਲੈ ਲਿਆ ਇੱਕ ਪੈਨ, ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਇੱਕ ਸਪੂਨ ਆਇਲ ਪਾ ਲਿਆ ਤੇ ਇਹਨੂੰ ਕਰ ਲਾਂਗੇ ਗਰਮ ਤੇ ਫਲੇਮ ਸੇਮ ਹੀ ਰਹੂਗੀ। ਸੋ ਹੁਣ ਆਪਾਂ ਵੇਟ ਕਰਨੇ ਆ ਥੋੜ੍ਹਾ ਜਿਹਾ। ਹੁਣ ਆਪਣਾ ਨਾ ਆਇਲ ਹੋ ਗਿਆ ਗਰਮ ਤੇ ਹੁਣ ਆਪਣੀਆਂ ਜਿਹੜੀਆਂ ਵਾਲੀਆਂ ਸਾਰੀਆਂ ਚੀਜ਼ਾਂ ਨੇ ਨਾ, ਆਪਾਂ ਇਹ ਵਾਲੀਆਂ ਚੀਜ਼ਾਂ ਆਇਲ 'ਚ ਪਾ ਦਾਂਗੇ ਤੇ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲਈ ਨਾ ਸੌਟੇ ਕਰ ਲਾਂਗੇ ਤਾਂ ਕਿ ਇਹ ਭੁੰਨੀਆਂ ਜਾਣ। ਸੋ ਹੁਣ ਨਾ ਮੈਂ ਇਹਦੇ ਵਿੱਚ ਥੋੜਾ ਜਿਹਾ ਨਮਕ ਵੀ ਪਾਇਆ ਸੀ ਕਿਉਂਕਿ ਮੈਨੂੰ ਥੋੜਾ ਜਿਹਾ ਨਮਕ ਘੱਟ ਲੱਗਿਆ ਰਾਈਸ ਵਿੱਚ। ਸੋ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਮਿਕਸ ਤੇ ਵੇਟ ਕਰਨੇ ਆ ਕਿ ਇਹ ਸੌਟੇ ਹੋ ਜਾਣ। ਆਪਣੇ ਨਾ ਇਹ ਸਾਰੀਆਂ ਚੀਜ਼ਾਂ ਭੁੰਨੀਆਂ ਗਈਆਂ, ਸੌਟੇ ਹੋ ਗਈਆਂ ਬਿਲਕੁਲ। ਦੇਖੋ, ਤੁਹਾਨੂੰ ਆਵਾਜ਼ ਆਉਂਦੀ ਹੋਣੀ ਆ। ਹੁਣ ਜਿਹੜਾ ਆਹ ਵਾਲਾ ਤੜਕਾ ਹੈ ਨਾ, ਆਪਾਂ ਇਹ ਰਾਈਸ ਵਿੱਚ ਪਾ ਦਾਂਗੇ ਤੇ ਹੁਣ ਆਪਾਂ ਕਰ ਦਿੰਦੇ ਇਹਨੂੰ ਬੰਦ, ਫਲੇਮ ਨੂੰ ਕਰ ਦਿੰਦੇ ਆ ਬੰਦ। ਸੋ ਹੁਣ ਆਪਾਂ ਜਿਹੜਾ ਤੜਕਾ ਆਪਾਂ ਰਾਈਸ ਵਿੱਚ ਪਾਉਂਦੇ ਆ। ਦੇਖੋ, ਆਪਾਂ ਨਾ ਤੜਕਾ ਸਾਰਾ ਰਾਈਸ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤੇ ਸੱਚੀ ਤੁਸੀਂ ਬਣਾ ਕੇ ਦੇਖਿਓ, ਜਿਹੜੇ ਮਤਲਬ ਇਹਦੀ ਜਿਹੜਾ ਤੜਕਾ ਹੈ ਨਾ, ਇਹਦੇ ਵਿੱਚ ਕੁਝ ਨਹੀਂ ਪਾਇਆ ਮੈਂ, ਸਿੰਪਲ ਜਿਹਾ ਹੀ ਹੈ, ਪਰ ਇਹਦੀ ਖੁਸ਼ਬੂ ਬੜੀ ਸੋਹਣੀ ਆਉਂਦੀ ਹੈ। ਜਿਹੜਾ ਕੜੀ ਪੱਤਾ ਜਦੋਂ ਭੁੰਨਿਆ ਜਾਂਦਾ ਹੈ ਨਾ, ਉਦੋਂ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਸੋ ਆਪਣੀ ਕਰਡ ਰਾਈਸ ਬਣ ਕੇ ਹੋ ਗਏ ਨੇ ਤਿਆਰ। ਦੇਖੋ, ਪੰਜ ਮਿੰਟ ਦੀ ਰੈਸਪੀ ਸੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਸੋ ਹੁਣ ਆਪਾਂ ਇਹਨੂੰ ਪਾ ਦਾਂਗੇ ਕੰਟੇਨਰ 'ਚ, ਕਿਉਂਕਿ ਇਹ ਵਾਲੀ ਡਿਸ਼ ਜਾਣੀ ਆ, ਇਹ ਇਹ ਵਾਲੀ ਡਿਸ਼ ਜਾਣੀ ਆਫਿਸ। ਸੋ ਆਪਾਂ ਇਹਨੂੰ ਪਾਉਣੇ ਆ ਕੰਟੇਨਰ ਦੇ ਵਿੱਚ। ਹੁਣ ਲੰਚ ਵਾਸਤੇ ਆਪਣੀ ਇੱਕ ਡਿਸ਼ ਬਣ ਕੇ ਰੈਡੀ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਅਨਾਰ। ਅਨਾਰ ਨਾ ਆਪਸ਼ਨਲ ਨੇ, ਮੈਨੂੰ ਇਹਦੇ ਵਿੱਚ ਪਾਏ ਹੋਏ ਬੜੇ ਵਧੀਆ ਲੱਗਦੇ ਨੇ ਤੇ ਤੁਸੀਂ ਜੇ ਮਤਲਬ ਕਿ ਤੁਹਾਨੂੰ ਵਧੀਆ ਲੱਗਦੇ ਨੇ, ਤੁਹਾਡੇ ਕੋਲ ਅਵੇਲੇਬਲ ਨੇ ਤਾਂ ਜ਼ਰੂਰ ਪਾਇਓ, ਜੇ ਨਹੀਂ ਹੈਗੇ ਫਿਰ ਆਪਸ਼ਨਲ ਨੇ, ਫਿਰ ਕੋਈ ਜ਼ਰੂਰੀ ਵੀ ਨਹੀਂ ਹੈਗੇ, ਪਰ ਮੈਨੂੰ ਬਹੁਤ ਵਧੀਆ ਲੱਗਦੇ ਨੇ। ਸੋ ਤੁਸੀਂ ਵੀ ਇਹ ਡਿਸ਼ ਬਣਾਇਓ ਤੇ ਜ਼ਰੂਰ ਟਰਾਈ ਕਰਿਓ ਤੇ ਪਲੀਜ਼ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਦੀ ਲੱਗੀ। ਸੋ ਹੁਣ ਇਹਨੂੰ ਆਪਾਂ ਪੈਕ ਕਰਕੇ ਰੱਖ ਦਿੰਦੇ ਹਾਂ ਫ੍ਰਿਜ 'ਚ, ਕਿਉਂਕਿ ਇਹ ਠੰਡੀ ਠੰਡੀ ਖਾਣੀ ਬੜੀ ਵਧੀਆ ਲੱਗਦੀ ਹੈ। ਸੋ ਹੁਣ ਆਪਾਂ ਕਰਨੇ ਆ ਲੰਚ ਦੀ ਪ੍ਰਿਪਰੇਸ਼ਨ ਤੇ ਮਿਲਦੇ ਆ ਨੈਕਸਟ ਵੀਡੀਓ 'ਚ।